ਅਕਾਲ ਜੀ, ਮਿਲਦੇ ਹਾਂ ਬਲੌਗ 'ਚ। ਦੇਖੋ ਜੀ, ਬੰਦਾ ਸਿੰਘ ਬਹਾਦਰ ਯਾਦਗਾਰੀ ਗੇਟ ਆ ਰਿਹਾ ਗਾਹਾਂ, ਦੇਖੋ ਧਿਆਨ ਨਾਲ। ਬੰਦਾ ਸਿੰਘ ਬਹਾਦਰ ਯਾਦਗਾਰੀ ਗੇਟ, ਬੰਦਾ ਸਿੰਘ ਬਹਾਦਰ ਯਾਦਗਾਰੀ ਗੇਟ ਆ ਗਿਆ ਜੀ, ਫਤਿਹਗੜ੍ਹ ਸਾਹਿਬ ਬੰਦਾ ਸਿੰਘ ਬਹਾਦਰ ਯਾਦਗਾਰੀ ਗੇਟ। ਗਾਹਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਵਰਲਡ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਰਲਡ ਯੂਨੀਵਰਸਿਟੀ ਦੇ ਵੀ ਦਿਖਾਉਂਦੇ ਆ ਜੀ ਤੁਹਾਨੂੰ। ਗੁਰੂ ਗ੍ਰੰਥ ਸਾਹਿਬ ਜੀ ਵਰਲਡ ਯੂਨੀਵਰਸਿਟੀ ਆਊ, ਦੇਖੋ ਜੀ ਧਿਆਨ ਨਾਲ। ਇਹ ਅਸੀਂ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ 'ਚ ਹੀ ਜਾ ਰਹੇ ਹਾਂ ਜੀ, ਦੇਖੋ ਧਿਆਨ ਨਾਲ। ਧਿਆਨ ਨਾਲ। ਦੇਖੋ ਧਿਆਨ ਨਾਲ। ਧਿਆਨ ਨਾਲ। ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਆ ਗਿਆ। ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਕਰਾਉਂਦੇ ਆ ਤੁਹਾਨੂੰ, ਕਰੋ ਦਰਸ਼ਨ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਦੇ। ਤੇ ਉਹ ਕਰੋ ਦਰਸ਼ਨ ਵਰਲਡ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਕਰਾਉਂਦੇ ਆ ਦਰਸ਼ਨ ਤੁਹਾਨੂੰ। ਇੱਕ ਮਿੰਟ ਜੀ, ਦਰਸ਼ਨ ਕਰਾਉਂਦੇ ਆ। ਵਿਸ਼ਵ ਵਿਸ਼ਵ ਸ੍ਰੀ ਗੁਰੂ ਗ੍ਰੰਥ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ, ਕਰੋ ਜੀ ਦਰਸ਼ਨ। ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ, ਕਰੋ ਦਰਸ਼ਨ। ਇੱਧਰ ਜੋਤੀ ਸਰੂਪ ਸਾਹਿਬ ਆ। ਜੋਤੀ ਸਰੂਪ ਸਾਹਿਬ। ਕਰੋ ਦਰਸ਼ਨ ਜੋਤੀ ਸਰੂਪ ਸਾਹਿਬ ਦੇ। ਕਰਾਉਂਦੇ ਆ ਜੀ ਦਰਸ਼ਨ ਤੁਹਾਨੂੰ। ਜੋਤੀ ਸਰੂਪ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਕਰੋ ਜੀ ਦਰਸ਼ਨ ਸ੍ਰੀ ਗੁਰੂ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਦਰਸ਼ਨ ਕਰੋ। ਕਰੋ ਜੀ ਦਰਸ਼ਨ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ, ਕਰੋ ਜੀ ਦਰਸ਼ਨ। ਕਰੋ ਜੀ ਦਰਸ਼ਨ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਦੇ। ਯਾਰ, ਪਹਿਲਾਂ ਦਰਸ਼ਨ ਕਰਾਏ ਤੁਹਾਨੂੰ ਵਰਲਡ ਯੂਨੀਵਰਸਿਟੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ। ਮਿਲਦੇ ਹਾਂ ਜੀ ਅਗਲੇ ਵਲੌਗ 'ਚ।